ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਤੇ ਨਵੇਂ ਦਿਨ ਦੀ ਕਰ ਰਹੇ ਹਾਂ ਸ਼ੁਰੂਆਤ। ਜਿਵੇਂ ਤੁਸੀਂ ਪਿਛਲੇ ਆਪਾਂ ਬਲੌਗ ਤੁਹਾਨੂੰ ਦੇਖਿਆ ਸੀ, ਆਪਾਂ ਜੋ ਵਿਆਹ ਦੇ ਵਿੱਚ ਗਏ ਸੀ, ਜਦੋਂ ਆਪਾਂ ਹਰਮਨ ਦੀ ਅੱਖ ਕਾਫੀ ਖਰਾਬ ਹੋ ਗਈ ਸੀਗੀ ਤੇ ਆਪਾਂ ਉਹਦੀ ਮੈਡੀਸਨ ਵਗੈਰਾ ਵੀ ਲੈ ਕੇ ਆਏ ਸੀ ਹੌਸਪੀਟਲ ਚੋਂ, ਤੇ ਅੱਖ ਤਕਰੀਬਨ ਕੁਝ ਠੀਕ ਨਹੀਂ ਹੋਈ। ਉਹਨੂੰ ਹੁਣ ਫਿਰ ਹੌਸਪੀਟਲ ਲੈ ਕੇ ਜਾ ਰਹੇ ਹਾਂ, ਡਾਕਟਰ ਸਾਹਿਬ ਤੋਂ ਟਾਈਮ ਲਿਆ ਤੇ ਹੁਣ ਚੱਲੇ ਜੀ ਡਾਕਟਰ ਸਾਹਿਬ ਦੇ ਹਰਮਨ ਸਿੰਘ ਨੂੰ ਦਵਾਈ ਦਵਾਉਣ। ਤੇ ਬਾਕੀ ਦੇਖਦੇ ਹਾਂ ਹੁਣ ਡਾਕਟਰ ਸਾਹਿਬ ਕੀ ਕਹਿੰਦੇ ਨੇ ਅੱਗੇ ਚੱਲ ਕੇ। ਡਾਕਟਰ ਦਾ ਆਪਣਾ ਟਾਈਮ ਲਿਆ ਤੇ ਚਲੋ ਚੱਲਦੇ ਹਾਂ ਜੀ। ਬਾਕੀ ਹਰਮਨ ਹੋ ਗਿਆ ਤਿਆਰ ਤੇ ਆਪਾਂ ਬਿਲਕੁਲ ਤਿਆਰ ਆ ਤੇ ਤੁਰਦੇ ਹਾਂ ਜੀ। ਫਿਲਹਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਵਾਲਾ ਬਟਨ ਦੱਬ ਦਿਓ ਜੀ। ਵੀਡੀਓ ਵਧੀਆ ਲੱਗਦੀ ਹੈ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਸੋ ਸਟਾਰਟ ਕਰਦੇ ਹਾਂ ਜੀ ਆਪਾਂ ਅੱਜ ਦੇ ਬਲੌਗ ਨੂੰ ਤੇ ਚੱਲਦੇ ਹਾਂ ਜੀ ਹਰਮਨ ਸਿੰਘ ਨੂੰ ਲੈ ਕੇ ਸ਼ਹਿਰ ਹੁਣ ਦਵਾਈ ਦਵਾਉਣ ਡਾਕਟਰ ਸਾਹਿਬ ਕੋਲੋਂ। ਦਾ ਵਿਆਹ ਹੈ ਗਿਆ ਜਿਹਦੀ ਅੱਖੇ ਠੀਕ ਹੈ ਜੀ, ਤੇ ਇਹਨੂੰ ਹੁਣ ਫਿਰ ਹੌਸਪੀਟਲ ਚ ਲੈ ਕੇ ਚੱਲੇ ਆ ਡਾਕਟਰ ਸਾਹਿਬ ਲਈ ਦਵਾਈ ਦਵਾਉਣ। ਚੱਲੀਏ ਵੀ, ਤਿਆਰ ਹੈ? ਚੱਲੀਏ, ਆ ਜਾਓ। Welcome to ਹੈ।
ਟੀਵੀ ਬੰਦ ਕਰ।
ਇਹਨੂੰ ਲਾ ਦੇ, ਵੀਡੀਓ ਚਲਾ ਦੇ।
ਵੀਡੀਓ ਚਲਾ।
ਵੀਡੀਓ ਚਲਾ ਦੇ, ਵੀਡੀਓ।
ਕਿਹੜੀ ਵੀਡੀਓ?
ਆ ਵਾਲੀ। ਚੱਲ ਕੈਮਰੇ ਚਲਾ ਦੇ, ਕੋਈ ਦਿੱਕਤ ਨਹੀਂ। ਕੈਮਰੇ ਚਲਾ ਦੇ, ਕੋਈ ਦਿੱਕਤ ਨਹੀਂ। ਤੇ ਆਪਣੀ ਗੱਡੀ ਬਿਲਕੁਲ ਤਿਆਰ ਹੈ ਤੇ ਤੁਰਦੇ ਆ ਜੀ, ਚੱਲਦੇ ਆ। ਇੱਕ ਗੱਡੀ 'ਚ ਆਪਣੀ ਸਭ ਤੋਂ ਪਹਿਲਾਂ ਇਹ ਦਿੱਕਤ ਆਉਂਦੀ ਹੈ ਜੀ, ਸਵੇਰੇ ਕਿਸੇ ਪਾਸੇ ਜਾਣਾ ਪੈਂਦਾ, ਇਹ 'ਚ ਹਵਾ ਪਾਉਣੀ ਪੈਂਦੀ ਹੈ। ਤੇ ਬਾਕੀ ਹਵਾ ਪਰ ਰੈਡੀ ਹੋ ਗਈ, ਹਰਮਨ ਤਿਆਰ ਹੈ ਤੇ ਚਲੋ ਜੀ ਸਾਹਿਬ ਜੀ, ਬੈਠੋ ਜੀ। ਹਾਂਜੀ।
ਹਾਂਜੀ।
ਚਲੇ।
ਰੁਕ, ਉਹ ਪਹਿਲਾਂ ਸੀਟ ਸੈੱਟ ਕਰ।
ਹੁਣ ਕੀ ਰਹਿ ਗਿਆ ਤੇਰਾ?
ਉਹ ਸੀਟ ਹੀ ਸੈੱਟ ਕਰ ਲੈਣਾ ਯਾਰ।
ਤੇ ਉਹ ਮੋਬਾਈਲ ਚਾਰਜ ਲਾਉਣਾ ਆਪਾਂ ਨੇ।
ਲਾ।
ਆ ਲਾ ਲਾ ਇਹਦੇ ਵਿੱਚ ਤੇ ਫਿਰ ਇਹਨੂੰ ਲਾ ਲਾਂਗੇ ਨਾ ਆਪਾਂ। ਪਹਿਲਾਂ ਉਹਨੂੰ ਚਾਰਜ ਲਾ। ਤੇ ਪਾਣੀ ਦੀ ਬੋਤਲ ਹੈਗੀ ਵਿੱਚ, ਠੀਕ ਹੈ। ਟਾਕੀ ਲਾ ਲੈ,
ਓਏ।
ਟਾਕੀ ਲਾ ਫਿਰ ਆਪਾਂ C type, C type, C type, C type.
ਕਿਹੜਾ ਲੱਗਦਾ ਇਸ C type?
ਨਹੀਂ ਨਹੀਂ, ਦੂਜਾ ਲੱਗੂਗਾ।
ਹੁਣ ਤਾਂ ਕਹਿੰਦੇ ਸੀ ਟਾਈਪ ਲੱਗੂ।
ਹਾਂ, ਉਹ ਮੇਰੇ ਧਿਆਨ ਚ ਨਹੀਂ ਪਹਿਲਾਂ। ਆਹ ਲੱਗੂਗਾ, ਹਾਂ, ਐਂਡਰੋਇਡ ਵਾਲਾ ਲਾ ਦੋ। ਲਓ ਜੀ, ਲਾਓ ਟਾਕੀ। ਚੱਲੇ ਚੱਲੇ ਤੈਨੂੰ ਲੈ ਕੇ ਹੁਣ ਡਾਕਟਰ ਸਾਹਿਬ ਦੇ, ਦੇਖਦੇ ਤੈਨੂੰ ਡਾਕਟਰ ਕੀ ਕਹਿੰਦਾ। ਬਾਕੀ ਹੋ ਗਈ ਦੀ ਗੱਲ ਅੱਜ ਹੁਣ ਕੀ ਕਹਿੰਦਾ?
ਹੋਈ। 9 ਤੋਂ 10:15 ਤੱਕ ਹੈ।
9 ਤੋਂ 10:15 ਤੱਕ। ਚਲ ਪਹੁੰਚ ਜਾਂਗੇ ਫਿਰ ਆਪਾਂ। ਤਾਂ 8:30 ਹੋਏ ਨੇ। ਠੀਕ ਹੈ ਜੀ, ਚੱਲਦੇ ਆ ਜੀ।
ਫੜੇ।
ਬੈਰੀਕੇਡ ਤਾਂ ਲੱਗ ਰਹੇ ਨੇ ਮਾਨਮ ਹੈ, ਬੈਰੀਕੇਡ ਨੇ ਆ ਤਾਂ ਬਾਗੇ ਉੱਦੇ ਬਹੁਤ ਨਾ, ਉੱਦੇ ਪੌਦੇ ਆ ਸੀਗੇ।
ਬਾਹਰਲੀ ਸਾਈਡ ਵੀ ਲੱਗ ਰਹੇ ਨੇ ਬੈਰੀਗੇਡ ਹੀ ਬੈਰੀਗੇਡ ਲੱਗੇ ਹੋਏ। ਉਸ ਦਿਨ ਤਾਂ ਫੌਜੀਆਂ ਦੀ ਬੱਸ ਭਰ ਕੇ ਆਈ ਹੋਈ ਸੀ।
ਚਲੋ ਵਧੀਆ, ਚੰਗੀ ਗੱਲ ਹੈ, ਨਹੀਂ ਆਪਾਂ ਸਾਰੇ ਤੰਗ ਹੁੰਦੇ ਸੀਗੇ। ਤੂੰ ਤਾਂ ਡਰ ਗਿਆ ਸੀ ਉੱਤੇ।
ਫੇਰ ਮੈਂ ਲਗਾ ਉਰੇ ਚਲਾਨ ਕੱਟੂਗਾ ਵਾਧੂ ਦਾ। ਉਹਨੇ ਇੰਨਾ ਸ਼ੁਕਰ ਹੈ ਮੈਨੂੰ ਦੂਰੋਂ ਨਿਗਾਹ ਪੈ ਗਈ, ਜਸ ਤਾਂ ਗੱਲਾਂ ਮਾਰਦੇ ਆ।
ਆਹ ਗੱਲਾਂ ਪਤਾ ਮੈਨੂੰ ਤਾਂ ਪਤਾ ਦੀ ਵੀ ਕਾਹਦੇ ਵਾਸਤੇ ਖੜੇ ਨੇ।
ਕਾਹਦੇ ਵਾਸਤੇ?
ਵੀ ਇਹਦਾ ਕਿ ਉਹ ਕਿਸਾਨਾਂ ਵਾਸਤੇ ਖੜੇ ਤੇ ਕਿਸਾਨ ਖੇਤ ਇਹਨਾਂ ਜਾਣ ਦੇ ਖੇਤ ਕਾਨੂੰਨਾਂ ਵਾਸਤੇ ਉਹਦੇ ਦਿੱਲੀ ਲੰਘਣ ਨਾ ਲੰਘਣ।
ਉਹ ਬੜੇ ਇੱਧਰ ਦੀ ਲਾਂਦੇ ਨੇ।
ਪਹੁੰਚ ਗਏ ਜੀ ਅਸੀਂ Hospital ਹਰੀ ਕ੍ਰਿਸ਼ਨਾ ਨੇਤਰਾਲਿਆ, ਜਿੱਥੇ ਅੱਜ ਕਰਾਉਣਾ ਹੈ ਹਰਮਨ ਸਿੰਘ ਦਾ ਇਲਾਜ ਅੱਖ ਦਾ। ਤੇ ਪਹਿਲਾਂ ਵੀ ਅਸੀਂ Hospital 'ਚ ਆਪਾਂ ਦਵਾਈ ਲੈ ਕੇ ਗਏ ਸੀ, ਇਹਨੂੰ ਫਰਕ ਨਹੀਂ ਪਿਆ। ਪਤਾ ਨਹੀਂ ਸਕੂਲ ਜਾਣ ਦਾ ਮਾਰਾ ਕਹਿ ਦਿੰਦਾ ਹੈ, ਪਤਾ ਨਹੀਂ ਊਂ ਹੀ ਕਹਿ ਦਿੰਦਾ ਹੈ। ਹੈਂ ਆਈ ਹੈ ਹਾਂ।
ਸੱਚੀ ਜੀ ਨਹੀਂ ਪਿਆ ਫਰਕ।
ਪਿਆ ਨਹੀਂ। ਚੱਲ ਬਾਕੀ ਹੈ
ਉਹ ਦੇਖੋ ਕਿੰਨਾ ਘੈਂਟ ਗਾਰਡਨ ਹੈ। ਗਾਰਡਨ ਕਿੰਨਾ ਘੈਂਟ ਹੈ। ਉੱਧਰ ਨਾ ਕਰੋ, ਇੱਧਰ ਇੱਧਰ ਕਰੋ ਐਸਾ।
ਹਾਂ, ਅੱਛਾ ਆਹ ਠੀਕ ਦੀ ਅੱਖ। ਚਲੋ ਜੀ ਲੈਨੇ ਆ, ਮਿਲਦੇ ਆ ਡਾਕਟਰ ਸਾਹਿਬ ਨੂੰ। ਇਹਨੂੰ ਹੁਣ ਕਈ ਦਿਨਾਂ ਦਾ ਕੋਟ ਨਹੀਂ ਮਿਲਦੇ ਅੱਜ, ਇਹਦਾ ਅੱਜ ਦੇਖਦਾ ਕੋਟ ਇਹਨੂੰ ਮਿਲਦਾ ਜਾਂ ਨਹੀਂ ਮਿਲਦਾ। ਤੇ ਦੋ ਤਿੰਨ ਗੇੜੇ ਵੱਜ ਗਏ ਕੋਟ ਵਾਲਿਆਂ ਦੇ, ਕੋਟ ਨਹੀਂ ਮਿਲਦੇ। ਆਏ ਆਏ ਕਹਿੰਦੇ ਨੇ 2 ਦਿਨ ਖੜ ਜਾਓ, 3 ਦਿਨ ਖੜ ਜਾਓ। ਤੇ ਫਾਈਨਲੀ ਅੱਜ ਦੇਖਦੇ ਆ ਇਹਨੂੰ ਮਿਲਦਾ ਜਾਂ ਨਹੀਂ ਕੋਟ। ਹੁਣ ਚੱਲੇ ਆ ਦੁਕਾਨ ਤੇ ਕੋਟ ਲੈਣ। ਅੱਜ ਫਿਰ ਆਹ ਫਿਰ ਬੰਦੇ ਨਾਲ ਫਿਰ ਮਾੜੀ ਹੋ ਗਈ ਜੇ ਫਿਰ ਇਹਨੂੰ ਕੋਟ ਨਹੀਂ ਮਿਲਿਆ ਹੈ।
ਓਏ ਮਿਲ ਤਾਂ ਜਾਂਦਾ ਅੱਜ, ਬਣ ਵੀ ਰਿਹਾ ਹੈ।
ਹਾਂ ਹਾਂ
ਜਿਹੜੀ ਗੱਲ ਜਿਹੜਾ ਬਣਾ ਕੇ ਰੱਖ ਗਿਆ ਉਹ ਬੰਦਾ ਜਾਈ ਗਿਆ ਤੇਰੇ।
ਹਾਂ, ਅੱਛਾ
ਉਹ ਕਹਿੰਦਾ ਮੈਂ ਕੱਲ ਨੂੰ ਆਉਂਗਾ, ਫਿਰ ਸ਼ਾਮ ਨੂੰ ਫੜਨਾ ਪਊਗਾ, ਫੇਰ ਕੀ ਪਤਾ 2-3 ਦਿਨਾਂ ਤੱਕ ਆਈਏ।
ਮਦਦ ਦੇ ਨਾਲ ਅੱਜ ਫਿਰ। ਹੁਣ ਚੱਲੀਏ ਵਾਪਸ?
ਹਾਂ ਬਸ ਪੇਟ ਪੂਜਾ ਜੀ ਕਰਨੀ ਮਾੜੀ ਮੋਟੀ, ਫਿਰ ਚੱਲਦੇ ਹਾਂ।
ਚੱਲ ਫਿਰ ਦੇਖਦੇ ਆ। ਚੱਲ ਠੀਕ ਹੈ। ਤੇ ਆਪਾਂ ਤਕਰੀਬਨ ਜੋ ਸ਼ਹਿਰ ਗਏ ਸੀ ਆਪਾਂ ਦਵਾਈ ਦਵਾਉਣ, ਆਪਾਂ ਆ ਚੁੱਕੇ ਹਾਂ ਹੁਣ ਘਰੇ। ਤੇ ਹੁਣ ਇੱਥੋਂ ਚੱਲਦੇ ਹਾਂ ਜੀ ਸ਼ਹਿਰ ਦੁਬਾਰਾ ਫਿਰ ਮੂਣਕ ਨੂੰ। ਤੇ ਇੱਕ ਤਾਂ ਆਪਾਂ ਗੱਡੀ ਜੇ ਟਾਈਮ ਲੱਗਿਆ ਗੱਡੀ ਦੀ ਵਾਸ਼ਿੰਗ ਕਰਾਉਣੀ ਹੈ, ਕਿਉਂਕਿ ਕਾਫੀ ਚਿਰ ਹੋ ਗਿਆ ਸੀ ਗੱਡੀ ਵਾਸ਼ਿੰਗ ਕਰਾਈ ਨੂੰ। ਆਪਾਂ ਜਦੋਂ ਟੂਰ 'ਤੇ ਗਏ ਸੀ ਉਸ ਤੋਂ ਪਹਿਲਾਂ ਤਕਰੀਬਨ ਇਹ ਵਾਸ਼ ਕਰਵਾਈ ਸੀ। ਹੁਣ ਇਸਦੀ ਕਾਫੀ ਹਾਲਤ ਖਰਾਬ ਹੋ ਚੁੱਕੀ ਹੈ। ਜੇ ਅੱਜ ਆਪਾਂ ਨੂੰ ਟਾਈਮ ਲੱਗੇ ਤਾਂ ਆਪਾਂ ਗੱਡੀ ਅੱਜ ਵਾਸ਼ ਵੀ ਕਰਾਉਣੀ ਹੈ ਤੇ ਬਾਕੀ ਸਰਵਿਸ ਵਗੈਰਾ ਚੈੱਕ ਕਰਾਵਾਂਗੇ ਸਾਰਾ ਕੁਛ ਇਹਦੇ ਗੱਡੀ ਦਾ ਅੱਜ। ਤੇ ਹੁਣ ਚੱਲਦੇ ਹਾਂ ਸ਼ਹਿਰ ਦਫ਼ਤਰ ਦੇ ਵਿੱਚ ਤੇ ਦੇਖਦੇ ਹਾਂ ਕੀ ਉੱਥੇ ਕੀ ਮਾਹੌਲ ਹੈ, ਕੀ ਗੱਲਬਾਤ ਹੈ। ਤੇ ਹੁਣ ਕਰਦੇ ਹਾਂ ਸਟਾਰਟ ਗੱਡੀ ਤੇ ਚੱਲਦੇ ਹਾਂ ਮੁੜਕ ਨੂੰ।
ਗੱਡੀ ਆਪਾਂ ਤਕਰੀਬਨ ਵਰਕਸ਼ਾਪ ਦੇ ਵਿੱਚ ਆਪਾਂ ਲੈ ਆਏ। ਜਿਵੇਂ ਸਵੇਰੇ ਤੁਹਾਨੂੰ ਦੱਸਿਆ ਸੀ, ਗੱਡੀ ਆਪਣੀ ਚ ਥੋੜ੍ਹੀ ਆ ਗਈ ਸੀ ਪ੍ਰੋਬਲਮ, ਗੱਡੀ ਗਰਮ ਹੋਣ ਲੱਗ ਗਈ ਸੀ ਸਵੇਰੇ। ਤੇ ਉਹ ਗੱਡੀ ਆਪਾਂ ਸਵੇਰੇ ਆਪਾਂ ਵਰਕਸ਼ਾਪ ਦੇ ਵਿੱਚ ਤਕਰੀਬਨ ਲਾਏ ਸੀਗੇ। ਜਦੋਂ ਮਿਸਤਰੀ ਨੇ ਉਹ ਪੱਟੀ ਤੇ ਗੱਡੀ ਦਾ ਜਿਹੜਾ ਵਾਲ ਸੀ ਨਾ, ਪਾਣੀ ਕਰਦਾ ਹੁੰਦਾ, ਉਹ ਤਕਰੀਬਨ ਟੁੱਟਿਆ ਪਿਆ ਸੀ, ਸਾਰਾ ਹੀ ਖਤਮ ਹੋਇਆ ਪਿਆ ਸੀਗਾ। ਉਹ ਕੰਪਲੀਟ ਆਪਾਂ ਨੇ ਸਾਰੀ ਕਿੱਟ ਤਕਰੀਬਨ ਨਵੀਂ ਪਵਾ ਲਈ ਸਾਰੀ, ਤਾਂ ਜੋ ਕਿ ਕੋਈ ਫਿਰ ਇਸ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ, ਕਿਉਂਕਿ ਅੱਗੇ ਇੱਕ ਤਾਂ ਅੱਗੇ ਸਿਆਲ ਹੈ, ਠੰਡ ਦੇ ਮੌਸਮ ਨੇ, ਬਾਕੀ ਗੱਡੀ ਹੁਣ ਰੈਗੂਲਰ ਵਿਆਹਾਂ 'ਚ ਚੱਲਣੀ ਵੀ ਹੈ, ਇਸ ਕਰਕੇ ਆਪਣੀ ਨਵੀਂ ਕੰਪਲੀਟ ਪਵਾ ਲਈ। ਬਾਕੀ 2-4 ਦਿਨ ਚਲਾਉਣੇ ਆ, ਫਿਰ ਇਹਦਾ ਕੀ ਰਿਸਪੌਂਸ ਆਉਂਦਾ, ਕੀ ਹੈ, ਫਿਰ ਆਪਾਂ ਉਸ ਤਰ੍ਹਾਂ ਦੇਖਦੇ ਹਾਂ। ਫਿਰ ਜੇ ਕੋਈ ਫਿਰ ਵੀ ਦਿੱਕਤ ਆਈ, ਫਿਰ ਆਪਾਂ ਹੋਰ ਕੋਈ ਤਰੀਕਾ ਦੇਖਾਂਗੇ। ਫਿਲਹਾਲ ਆਪਾਂ ਹੁਣ ਚੱਲੇ ਜੀ, ਕਾਫੀ ਹਨੇਰਾ ਹੋ ਗਿਆ, ਘਰ ਨੂੰ ਚੱਲਦੇ ਹਾਂ, ਬਾਕੀ ਘਰੇ ਜਾ ਕੇ ਕਰਦੇ ਹਾਂ ਗੱਲਬਾਤ। ਤਕਰੀਬਨ ਲਾਈਟਾਂ ਲੱਗਣ ਲੱਗ ਗਈਆਂ, ਹੁਣ ਹਨੇਰਾ ਕਾਫੀ ਹੋ ਗਿਆ। ਤੇ ਆਪਣਾ ਸਫ਼ਰ ਇੱਥੋਂ ਤਕਰੀਬਨ ਵੀ ਕਾਫੀ ਪੈ ਜਾਂਦਾ, 15 ਹੈਗੇ ਤੋਂ 15-20 ਕਿਲੋਮੀਟਰ ਦਾ ਸਫ਼ਰ ਹੈਗਾ ਆਪਣਾ ਸ਼ਹਿਰ ਤੋਂ, ਜਿੱਥੋਂ ਆਪਣੀ ਵਰਕਸ਼ਾਪ ਹੈ। ਤੇ ਆਪਾਂ ਚੱਲਦੇ ਆ, ਤੇ ਬਾਕੀ ਚੱਲਦੇ ਆ ਰਸਤੇ ਦੇ ਵਿੱਚ ਫਿਲਹਾਲ ਕਿਤੇ ਆਪਾਂ ਕਸਰ ਰੁਕਣਾ ਤਾਂ ਨਹੀਂ ਹੈਗਾ ਕਿਤੇ। ਤੇ ਆਪਾਂ ਹੁਣ ਚੱਲ ਕੇ ਤੁਹਾਨੂੰ ਮਿਲਾਂਗੇ ਸਿੱਧਾ ਘਰ। ਹਾਂਜੀ ਦੋਸਤੋ, ਪਹੁੰਚ ਚੁੱਕੇ ਹਾਂ ਜੀ ਆਪਣੇ ਘਰ ਤੇ ਹੁਣ ਖਾਵਾਂਗੇ ਖਾਣਾ। ਤੇ ਗੱਡੀ ਬਿਲਕੁਲ ਆਪਣੇ ਇਸ ਟਾਈਮ ਆਪਣੀ ਓਕੇ ਆ, ਅੱਜ ਤਾਂ ਕੋਈ ਦਿੱਕਤ ਹੁਣ ਦਿਖਾਈ ਨਹੀਂ। ਬਾਕੀ ਜੇ ਸਵੇਰੇ ਆਪਾਂ ਗੱਡੀ ਚਲਾਵਾਂ, ਫਿਰ ਦੇਖਦੇ ਹਾਂ ਕੀ ਹਾਲ ਆ ਗੱਡੀ ਦਾ, ਦੁਬਾਰਾ ਗਰਮ ਹੁੰਦੀ ਹੈ ਜਾਂ ਨਹੀਂ ਹੁੰਦੀ। ਫਿਲਹਾਲ ਆਪਣੇ ਇਸ ਬਲੌਗ ਨੂੰ, ਆਪਣੀ ਇਸ ਦੀ ਵੀਡੀਓ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗਦੀ, ਲਾਈਕ ਕਰਦਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੀ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਨ ਨਾਲ ਸਾਨੂੰ ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਮਿਲਦੀ ਹੈ। ਨਵਾਂ ਚੈਨਲ ਹੈ, ਨਵੀਂ ਵੀਡੀਓ ਹੈ, ਸੋ ਐਪਰੀਸ਼ੀਏਟ ਕਰੋ, ਵੱਧ ਤੋਂ ਵੱਧ ਸਹਿਯੋਗ ਦਿਓ। ਸੋ ਜਲਦ ਮਿਲਦੇ ਜੀ ਨਵੀਂ ਵੀਡੀਓ, ਇੱਕ ਨਵਾਂ ਵਲੌਗ ਲੈ ਕੇ। ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ।